ਕਿ ਤੁਸੀਂ ਅੱਜ ਰੁਬਰੂ ਹੋਏ ਤਾਂ ਜਿਹੜੀ ਇਹ ਪ੍ਰੈਸ ਕਾਨਫਰੰਸ ਹੈ ਇਸ ਸਾਡੇ ਛੋਟੇ ਪ੍ਰਾਸਾਡੇ ਜਿਹੜੇ ਨੇ ਮੋੜ ਨਿਕਲ ਚੰਗੇ ਇਹਨਾਂ ਨੇ ਕੱਲ ਅੱਖਾਂ ਦਾ ਇੱਕ ਸਿੰਪਲ ਕੈਂਪ ਲਾਇਆ ਹੋਇਆ ਸੀਗਾ ਜੋ ਲੋਕੀਂ ਚਾਹੀਏ ਆਪਣੀ ਸੰਪਲਾ ਫੋਟੋਸ਼ੁੱਟ ਪਿਛਲੇ ਕਈ ਸਾਲਾਂ ਤੋਂ ਲਗਾਤਾਰ ਇਹ ਸੰਪਲਾ ਫੋਟੋਸ਼ੁੱਟ ਪਿਛਲੇ 23 ਸਾਲਾਂ ਨੂੰ ਭਰੇ ਨੇ ਕਲ ਵੀਕੇਟਨ ਸਦੂਲ ਕੈਂਪਰ ਜਾਇਆ ਕਰਦਾ ਸੀ ਜਿੱਦਾ ਭਾਰਤੀ ਜਨਤਾ ਪਾਰਟੀ ਦੇ ਵੀ ਕੋਈ ਬੈਲਰ ਨਹੀਂ ਸੀ ਕੋਈ ਉੱਥੇ ਇਸ ਘਰ ਕੋਲ ਨਹੀਂ ਸੀ ਕੋਈ ਰਜਿਸਟਰ ਨਹੀਂ ਸੀ ਕੋਈ ਐਂਟਰੀ ਨਹੀਂ ਸੀ ਦੇ ਥੋੜਾ ਬਾਇਓ ਡਾਟਾ ਚੋਰੀ ਕਰਦਾ ਹੈ ਅੱਜਕੱਲ ਕੈਰੀਡ ਬਾਇਓ ਡਾਟਾ ਚੋਰੀ ਕਰਦਾ ਹੈ ਬਿਲਕੁਲ ਉੱਥੇ ਅੱਖਾਂ ਦਾ ਕੈਂਪ ਹੈ ਰੂਟੀਨ ਚ ਲੱਗ ਰਹੇ ਨੇ ਟੈਸਟ ਹੋ ਰਹੇ ਤੇ ਆਪਰੇਸ਼ਨ ਹੋਣਾ ਅਧਰੇ ਪਿਓ ਨਾ ਡਰੇ ਹੋਏ ਨੇ ਆਚਾਰੂ ਪੁਰਾਣੀ ਸਰਕਾਰਾਂ ਵੀ ਇਹ ਪਹਿਲਾਂ ਤਾਂ ਬੀਜਪੀ ਨੇ ਕੈਂਪਾਂ ਨੂੰ ਰੋਕ ਰੇ ਸੀ ਪੁਰੇ ਲੋਕ ਸੁਭਦ ਲੋਕ ਜਿਹੜੇ ਕੈਂਪ ਲਾ ਰਹੇ ਨੇ ਇਹ ਹੰਨਣ ਨੂੰ ਰੋਕਣ ਲੱਗੇ ਦਰਸਲ ਨਾ ਇੱਕ ਘਵਰਾ ਗਏ ਇੱਕ ਘਵਰਾ ਗਏ ਜੀ ਬੀਜਪੀ ਪਿੰਡਾਂ ਚ ਚਲੀ ਗਈ ਸੋਤਾਰ ਬੈਕਵਰਡ ਤੇ ਅੱਗੇ ਲੈਂਡ ਬੋਲਿੰਗ ਦੇ ਮਾਮਲੇ ਚ ਕਿਸਾਨ ਇਹਨਾਂ ਦੇ ਐਨ.ਪੀ ਹੋ ਗਏ ਵਪਾਰੀ ਇਹਨਾਂ ਦੇ ਐਨ.ਪੀ ਹੋ ਗਏ ਉਦੋਂ ਤੋਂ ਬਾਅਦ ਅਸੀਂ ਪਿੰਡਾਂ 'ਚ ਆਪਣੇ ਕੈਂਪ ਲਾਣ ਲੱਗੇ ਲੋਕ ਸੁਵਿਧਾ ਦੇ ਕੈਂਪ ਲਾਣ ਲੱਗੇ ਬਰਾਪਾ ਪੈਨਸ਼ਨਾਂ ਦੇ ਕਿਸਾਨੀ ਦੀ ਯੋਜਨਾ ਦੇ ਵਿਧਵਾ ਪੈਨਸ਼ਨਰ ਦੇ ਬਾਲ ਲਿਆ ਗਈ ਸਿੱਤਾਂ ਦੇ ਅਸੀਂ ਕੈਂਪ ਲਗਾਣ ਲੱਗੇ ਉਦੋਂ ਤੋਂ ਬਾਅਦ ਸੰਕਾਤ ਬਹੁਤ ਜ਼ਿਆਦਾ ਡਾਕ ਡਾਕ ਚਾਹੀਈ ਹੈ ਝੂਠੇ ਬਿਆਨ ਦੇ ਰਹੇ ਨੇ ਵੀ ਬੀਜੇਪੀ ਲੋਕਾਂ ਦਾ ਡਾਟਾ ਚੋਰੀ ਕਰ ਰਹੀ ਹੈ ਇਹ ਤੁਸੀਂ ਗਰੰਟੀਆ ਭਰੀਆਂ ਸੀਗੀਆਂ ਹਜ਼ਾਰ-ਹਜ਼ਾਰ ਜਰਾਨਿਆਂ ਦੀਆਂ ਲੋਕਾਂ ਦੀ ਲੇਡੀਆਂ ਦੀ ਪੰਜਾਬ ਚ ਤਾਂ ਤੁਸੀਂ ਇਹ ਡਾਟਾ ਚੋਰੀ ਕੀਤਾ ਉਹਨਾਂ ਲੋਕਾਂ ਦਾ ਬਰਾਪਾ ਪੈਨਸ਼ਨ ਭਰਦੇ ਆ ਵਿਧਵਾ ਪੈਨਸ਼ਨ ਤੁਸੀਂ ਫਾਰਮ ਭਰਦੇ ਹੋ ਕੌਣ ਡਿਟੇਲ ਲੈਣਿਓ ਆਈਡੀ ਪ੍ਰੂਫ ਲੈਣਿਓ ਇੱਕ ਸਰਕਾਰ ਦੇ ਸੈਂਟਰ ਦੇ ਆ ਸਟੇਟ ਗਵਰਨਮੈਂਟ ਦੇ ਇੱਕ ਪ੍ਰੋਟੋਕੋਲ ਹੈ ਵੀ ਡਿਟੇਲ ਲੈਣੀ ਤੁਹਾਡੇ account ਚ ਪੈਨਸ਼ਨ ਆਣੀ ਹੈ ਤੁਹਾਡੇ account ਚ ਯੂਜ਼ਮਾਨ ਦਾ ਅਨੇ ਤਾਂ ਤੁਸੀਂ ਇਹ ਲੋਕਾਂ ਨੂੰ ਗੁਮਰਾਹ ਕਰਦੇ ਹੋ ਤੁਹਾਡਾ ਬਾਇਬ ਚੋਰੀ ਹੋ ਰਿਹਾ ਹੈ ਸਰਟੀਫਾਈ ਬੰਦੇ ਨੇ ਸੈਂਟਰ ਗਵਰਨਮੈਂਟ ਦੇ ਬੰਦੇ ਨੇ ਸੈਂਟਰ ਗਵਰਨਮੈਂਟ ਦੇ ਸੌਦਾ ਨੇ ਹੂੰ ਤੁਸੀਂ ਇੱਕ ਕੱਲ ਦਾ ਤੁਹਾਡੇ ਫਾਈਨਾਂਸ ਮਿਨਿਸਟਰ ਵੀ ਆਏ ਹੋ ਸੀ ਤੁਸੀਂ ਇੱਕ ਨਵਾਂ ਬੰਨਾ ਖੜਾ ਕਰ ਲਿਆ ਇਹ ਤਾਂ ਜੀ ਸੈਂਟਰ ਗਵਰਨਮੈਂਟ ਕਾਰਡ ਕੱਟ ਰਹੀ ਹੈ ਰਸ਼ਨ ਕਾਰਡ ਕੱਟ ਰਹੀ ਹੈ ਬਈ ਸੈਂਟਰ ਗਵਰਨਮੈਂਟ ਕੋਈ ਰਸ਼ਨ ਤਾਂ ਕਿਸਾ ਕੱਟ ਰਹੀ ਹੈ ਮਕਾਇਦ ਜੀ ਜ਼ਿਲ੍ਹਾ ਪ੍ਰਧਾਨ ਬਾਜਪਾ ਨੂੰ ਜਿਹਾ ਆਪਣੀ ਜਗ੍ਹਾ ਰਣ ਕਰੇ ਤੁਹਾਡਾ ਆਪਣਾ 12% ਹਿੱਸਾ ਰਾਸ਼ਨ ਦਾ ਗਰੀਬਾਂ ਨੂੰ ਦੇਣ ਦਾ ਤੁਸੀਂ ਪਿਛਲੇ 3 ਸਾਲ ਤੋਂ ਨਹੀਂ ਦੇ ਰਹੇ ਤੁਸੀਂ ਆਪਣੀ ਗੱਲ ਦਾ ਜਵਾਬ ਦਿਓ ਤੁਸੀਂ 12% ਆਪਣਾ ਹਿੱਸਾ ਦੇ ਨਹੀਂ ਰਹੇ ਸੈਂਟਰ ਪਿਛਲੇ 3 ਸਾਲ ਤੋਂ ਤੁਹਾਡੀ ਜਿਹੜੀ ਘਟਿਆ ਘਾਲ ਪਿਆਰੀ ਹੈ ਉਹ ਆਪਣਾ ਹਿੱਸਾ ਦੇ ਕੇ ਪੂਰਾ ਕਰਕੇ 88% ਸੈਂਟਰ ਨੇ ਦੇਣਾ 12% ਤੁਸੀਂ ਦੇਣਾ ਤੁਸੀਂ ਆਪਣਾ ਬਾਰਾ ਦੇ ਨਹੀਂ ਰਹੇ ਤੁਸੀਂ ਉਹਨੂੰ ਵਿਚਾਰ ਲਈ ਕਦੇ ਕੋਈ ਬਾਹਰਨੇ ਘੜਦੇ ਹੋ ਕਦੇ ਕੋਈ ਬਾਹਰਨੇ ਘੜਦੇ ਹੋ ਕਦੇ ਕੋਈ ਬਾਹਰਨੇ ਘੜਦੇ ਹੋ ਬੇਸਿਕਲੀ ਗਾ ਤੁਮ ਸਰਕਾਰ ਚਲਾਣੀ ਆ ਰਹੀ ਹੈ ਨਾ ਤਾਂ ਸਰਕਾਰ ਚੱਲ ਰਹੀ ਹੈ ਜਦੋਂ ਗਰੀਬ ਆਦਮ ਨੂੰ ਪੋਸਟੇਲ ਪੁੱਛਦੇ ਵੀ ਸਾਡਾ ਰਸਟ ਕੱਟ ਗਿਆ ਇੱਕ ਘਰ ਚ ਚਾਰ ਨੰਬਰ ਹੈ ਕਦੇ ਇੱਕ ਦਾ ਖਾ ਕੇ ਤੇ ਦੂਜੇ ਦਾ ਖਾ ਕੇ ਤੇ ਤੀਜੇ ਦਾ ਖਾ ਕੇ ਕਿਉਂਕਿ ਮੇਰੇ ਵਾਰ ਦੀ ਬਸਤੀ ਹੈ ਬਹੁਤ ਵੱਡੀ ਉੱਚ 4000 ਅੰਤ ਮਤਲਬ ਬੰਦੇ ਰਹਿੰਦੇ ਨੇ ਉਹਦੀ 2100 ਵੋਟਾਂ ਤੁਸੀਂ ਹਰ ਘਰ ਚ ਇੱਕ ਦੋ ਬੰਦੇ ਹਰ ਹਰ ਮਿਲਣਾ ਸਿਖਾਰੇ ਇੱਕ ਅਗਗਿਲ ਭਾਈ ਆ ਜੋ ਰਣਿਆ ਜੋ ਰਣਿਆ ਜੋ ਉੱਥੇ ਅੱਜ ਕੱਟ ਗਿਆ ਅੱਜ ਨਾ ਕੱਟ ਗਿਆ ਜਿੱਦਾਂ ਸਰਕਾਰ ਤੋਂ ਨਹੀਂ ਆਇਆ ਬੇਸਿਕਲੀ ਤੁਸੀਂ ਆਪਣਾ ਹਿੱਸਾ ਹੀ ਨਹੀਂ ਦੇ ਰਹੇ 88% ਜਿਹੜੀ ਸਰਕਾਰ ਨੇ ਹਿੱਸਾ ਦੇਣਾ ਹੈ ਉਹਨੇ ਕੇਵਾਈਸੀ ਚੱਕਰ ਨਹੀਂ ਕਰਨਾ ਉਹਨੇ ਜਿਹੜੇ 88% ਦੇਣਾ ਹੈ ਜਿਹਨਾਂ ਲੋਕਾਂ ਨੂੰ ਮਦਦ ਕਰਨੀ ਹੈ ਉਹਨੇ ਚੱਕ ਵੀ ਕਰਨਾ ਵੀ ਸਹੀ ਜਾ ਰਿਹਾ ਕਿ ਨਹੀਂ ਜਾ ਰਿਹਾ ਉਹ ਹਰ ਸਾਲ ਹੁੰਦਾ ਹਰ ਸਾਲ ਵਾਰਡਾਰਡ ਇੱਕ ਸਾਲਵਾਦ ਤੁਸੀਂ ਵੀ ਕਰਦੇ ਹੋ ਸ਼ੀਸ਼ਣ ਕਰਮ ਕਰਦੀਆਂ ਨੇ ਇਸ ਕਰਕੇ ਤੁਸੀਂ ਲੋਕਾਂ ਨੂੰ ਗੁਮਰਾਹ ਨਾ ਕਰੋ ਤੁਹਾਡੇ ਆਪਣੇ ਬਿਆਣ ਨਹੀਂ ਮਿਲਦੇ ਸੀਐਮ ਸਾਹਿਬ 4 ਲੱਖ ਕਾੜ ਕਰ ਰਹੇ ਸੀ ਫਰਾਂਸ ਦੇ ਸਰ 32 ਲੱਖ ਬੰਦਾ ਕਹਿਣ ਲੱਗੇ ਕੱਲ ਅਮਨ ਅਰੋੜਾ ਜੀ 65 ਲੱਖ ਹੀ ਕਹਿਣ ਲੱਗੇ ਤੁਸੀਂ ਪਹਿਲਾਂ ਨਮਾਇੰਦ ਸਰਕਾਰ ਦੇ ਤੁਸੀਂ ਇੱਕ ਪਹਿਲਾਂ ਬਾਇਓ ਡਾਟਾ ਸਹੀ ਇਕੱਠਾ ਕਰੋ ਕਿਉਂਕਿ ਕਲਰ ਪਾਲ ਚੰਨਾ ਪਟਿਆਲੇ ਪਹੁੰਚੋ ਨਾ ਉਹਨਾਂ ਨੂੰ ਕਿਹਾ ਗਿਆ ਕਿ ਦੋਇਆਂ ਸਾਈਡਿਆਂ ਵੋਟਾਂ ਨੂੰ ਲੈ ਕੇ ਅੜੀ ਹੈ ਹੁਣ ਇਹ ਹਲਚਲ ਕਰਨੀ ਸ਼ੁਰੂ ਕਰਤੀ ਹੈ ਬੀਜੇਪੀ ਨੇ ਕਿ ਵੋਟਾਂ ਉਧਰੋਂ ਕੱਟਣਗੇ ਕਦਰੀਆ ਹੁੰਦਾ ਹੁੰਦਾ ਮੈਂ ਡੀਸੀ ਸਾਹਿਬ ਦੇ ਪਰਸੋਂ ਮੀਟਿੰਗ ਅਟੈਂਡ ਕਰਕੇ ਆਇਆ ਹਾਂ ਮੈਂ ਇਹਦੀ ਗੱਲ ਤੋਂ ਜਵਾਬ ਦੇਣਾ ਤੁਸੀਂ ਪੁੱਛ ਰਹੇ ਹੋ ਮੈਂ ਤੂੰ ਇਹਨਾਂ ਦੇ ਬੀਐਲਓਸ ਵੀ ਇਸ ਲਈ ਕਈ ਸਾਲਾਂ ਤੋਂ ਹਰ ਇਲੈਕਸ਼ਨ ਬੀਐਲਓਸ ਲੱਗਦੇ ਨੇ ਸਰਕਾਰੀ ਬੰਦੇ ਹੁੰਦੇ ਨੇ ਉਹਨਾਂ ਨੇ ਮੋਟਾ ਬਣਾਣੀ ਹੁੰਦੀ ਹੈ ਉਹਨਾਂ ਨੇ ਵੋਟਾਂ ਕੱਟਣੀਆਂ ਹੁੰਦੀਆਂ ਨੇ ਉਹ ਚ ਸੈਂਟਰ ਦਾ ਕੋਈ ਲੈਣ ਦੇ ਨਹੀਂ ਹੁੰਦਾ ਇਹਨਾਂ ਦੀ ਸਰਕਾਰ ਹੈ ਇਹਨਾਂ ਦੇ ਮੁਲਾਜ਼ਮ ਉਹਨਾਂ ਨੇ ਸਗੋਂ ਵੀ ਇੰਨਾ ਤਾਂ ਕੰਮ ਨਹੀਂ ਹੋ ਰਿਹਾ ਸਰਕਾਰ ਦੇ ਬੰਦਿਆਂ ਤੋਂ ਡੀਸੀ ਨੇ ਸਾਰੀਆਂ ਪਾਰਟੀਆਂ ਦੀ 21-21 ਬੀਐਲਓ ਬੋਥ ਜਟ ਆਪ ਮੰਗ ਲਿਆ ਮੈਂ ਸਾਰੀ ਮੀਟਿੰਗਾਂ ਅਟੈਂਡ ਕਰਦ ਰਿਹਾ ਵੀ ਸਾਡੇ ਬੀਐਲਓ ਨਾਲ 21 ਪ੍ਰਾਈਵੇਟ ਬੰਦਾ ਤੁਸੀਂ ਆਪਣਾ ਪਾਰਟੀਆਂ ਦਾ ਲਾ ਦਿਓ ਤਾਂ ਕਿ ਜਿਹੜੀਆਂ ਵੋਟਾਂ ਕੱਟੀਆਂ ਰਹਿ ਗਈਆਂ ਗਲਤ ਰਹਿ ਗਈਆਂ ਬੰਨ੍ਹੋ ਰਹਿ ਗਈਆਂ ਉਹ ਸਾਰੀਆਂ ਅਸੀਂ ਦੁਸਤ ਕਰ ਲਈਏ ਇੱਕ ਰੂਟੀਨ ਪ੍ਰੋਸੈਸ ਹੈ ਨਾ ਤਾਂ ਸੈਂਟਰ ਦਾ ਕੁ ਲੈਦੇ ਨੇ ਫਿਰ ਇਹਨਾਂ ਦੀ ਸਰਕਾਰ ਹੈ ਡੇਢ ਸਾਲ ਇਹਨਾਂ ਦਾ ਪਿਆ ਹੈ ਭਾਤੀ ਜਨਤਾ ਪਾਰਟੀ ਗਰਾਊਂਡ ਤੇ ਕੰਮ ਕਰ ਰਹੀ ਹੈ ਆਪਣੀ ਬੋਟਨ ਨਹੀਂ ਕੰਮ ਕਰ ਰਹੇ ਸੀ ਪਰ ਗਰਾਊਂਡ ਤੇ ਲੋਕ ਇੰਚ ਕੰਮ ਕਰ ਰਹੇ ਤੇ ਰਿਪਾਲੀ ਕੰਮ ਕਰ ਰਹੇ ਸੀ ਕੋਕੈ ਲਗਾਤਾਰ ਕਾਲ ਜਿਵੇਂ ਹਪਾਚ ਮੰਨ ਤੇ ਤੁਹਾਨੂੰ ਦੱਸਿਆ ਤੁਹਾਨੂੰ ਸਾਡੇ ਦੇ ਉਹਨਾਂ ਨੇ ਕਿਹਾ ਕਿ ਜਿਹੜਾ ਡਾਟਾ ਹੈਗਾ ਧਾਰ卡ੜ ਹੈ ਉਹ ਬੀਜਪੀ ਲੈ ਰਹੀ ਹੈ ਤੇ ਉਸ ਨੂੰ ਲੀਕ ਕਰ ਰਹੀ ਹੈ ਲੀਕ ਦਾ ਮਤਲਬ ਕਿ ਉਹ ਡਾਟਾ ਪਾਕਿਸਤਾਨ ਵੀ ਦੇ ਸਕਦੀ ਹੈ ਸਿੱਧਾ ਇਲਜ਼ਾਮ ਲਾਇਆ ਲੱਗਦਾ ਕਿ ਬੀਜਪੀ ਇੱਕ ਤਰੀਕੇ ਦਾ ਦੇਸ਼ਦਰੋ ਦਾ ਕੰਮ ਕਰ ਰਹੀ ਹੈ ਇਹਨੂੰ ਸਮਝਣ ਚਾਹੀਦੀ ਹੈ ਵਿਸ਼ਟ ਸੈਂਟਰ ਗਵਰਨਮੈਂਟ ਤੁਹਾਨੂੰ ਦਾ ਦੇਸ਼ਦਰੋ ਕਰਨ ਤੋਂ ਰੋਕ ਰਹੀ ਹੈ ਸੈਂਟਰ ਗਵਰਨਮੈਂਟ ਕੋਈ ਤਾਂ ਡਾਟਾ ਇਕੱਠਾ ਨਹੀਂ ਕਰ ਰਹੀ ਐ ਸਰ ਨਾਲੇ ਇਹਨਾਂ ਨੂੰ ਗੱਲ ਕਰਨ ਦਾ ਸਿਸਟਮ ਹੀ ਨਹੀਂ ਪਤਾ ਚ ਮਸਾਹਬ ਨੂੰ ਠੀਕ ਆ ਫਾਈਨਾਂਸ ਮਿਨਿਸਟਰ ਬਣਾ ਦੇ ਪਾਰਟੀ ਇੱਕ ਇਹਨਾਂ ਨੂੰ ਕੱਖ ਨਹੀਂ ਪਤਾ ਇਹਨਾਂ ਨੂੰ ਕੋਈ ਸਟੇਟ ਬਾਰੇ ਨਹੀਂ ਪਤਾ ਕੋਈ ਸੈਂਟਰ ਦੀ ਸਕੀਮਾਂ ਬਾਰੇ ਨਹੀਂ ਪਤਾ ਇਹਨਾਂ ਨੂੰ ਸਿਰਫ ਬੋਲਣਾ ਆਉਂਦਾ ਮੈਂ ਬਿਲਕੁਲ ਇਹਨਾਂ ਦੀ ਆਪਣੇ ਮੈਂਬਰਾਂ ਦੀ ਗੱਲ ਕਰ ਲੈਣਾ ਅਕਸਰ ਮੈਂਗੋ ਵੀ ਇਹਨਾਂ ਦੇ ਅੰਦਰ ਹੁੰਦਾ ਸਭ ਤੋਂ ਪਹਿਲਾਂ ਸਭ ਇਹ ਗੱਲਾਂ ਇਹ ਹੀ ਕਰਦੇ ਸੀ ਕਿ ਕਿਹਦੀ ਹੈ ਟੋੜ ਦੀ ਐਕਸਰਸਾਈਜ਼ ਦੀਆਂ 3 ਸਾਲ ਹੋ ਗਏ ਐਕਸਾਈ 10 ਕਰੋੜ ਰੁਪਇਆ ਜਦੋਂ ਸਰਕਾਰ ਨੇ ਛੱਡਿਆ ਸੀਗਾ ਉਹ ਕਿੰਨੇ ਕਰੋੜ ਤੋਂ ਛੱਡਿਆ ਸੀਗਾ ਪਿਛਲੀ ਸਰਕਾਰ ਨੇ ਇਹ 3 ਸਾਲਾਂ ਚ ਛੜੇ 3 ਸਾਲ ਚ ਕਿ ਦਸਿਆ ਕੋਰਡ ਨਹੀਂ ਆ ਪਏ ਜੀ ਅਜੇ 125 ਕੋਰ ਦੀ ਗੱਲਾਂ ਤਾਂ ਬੜੀ ਦੂਰ ਦੀ ਗੱਲ ਹੈ ਪ੍ਰਧਾਨ ਜੀ ਕੀ ਹੈ ਵੀ ਕਿਤਨਾ ਕਿਤੇ ਪੰਜਾਬ ਦੇ ਅੰਦਰ ਜੇਕਰ ਦੇਖਿਆ ਜਾਏ ਮੌਜੂਦਾ ਸਰਕਾਰ ਹੈ 1.5 ਸਾਲ ਰਹਿ ਗਿਆ ਜਿੱਦਾਂ ਤਾਂ ਕੀ ਲੱਗਦਾ ਵੀ ਉਹ ਕਾਂਗਰਸ ਨੂੰ ਛੱਡ ਕੇ ਭਾਜਪਾ ਦੇ ਪਿੱਛੇ ਪੈ ਗਈ ਇਸ ਤਰ੍ਹਾਂ ਲੱਗ ਰਿਹਾ ਵੀ ਜਿਵੇਂ ਭਾਜਪਾ ਦਾ ਪ੍ਰਭਾਵ ਵੱਧ ਰਿਹਾ ਹੈ ਪੰਜਾਬ ਦੇ ਅੰਦਰ ਕੀ ਲੱਗਦਾ ਇਹਨਾਂ ਨੂੰ ਸਮਝਣ ਲੱਗ ਗਈ ਜਦੋਂ ਲੈਂਡ ਪੁਲਿੰਗ ਵਿਛੇ ਪੜ ਪਰ ਸੁਖ ਸ਼ਤਰੂ ਹੋ ਅਪਣਾਇ ਇਹਨਾਂ ਲੈਂਡ ਪੁਲਿੰਗ ਪਾਲਿਸੀ ਵਾਪਸ ਲੈ ਲਈ ਇਹ ਤਾਂ ਲੱਗਦਾ ਸੀ ਕਿ ਅਸੀਂ ਕਿਸਾਨਾਂ ਨੂੰ ਕਿਸਾਨਾਂ ਨੂੰ ਦੋ ਫਾੜ ਕਰਕੇ ਬੀਜੇਪੀ ਦੇ ਪਿੱਛੇ ਪਾਈ ਰੱਖਾਂਗੇ ਲੇਕਿਨ ਉਹਨੋਂ ਜ਼ਿੰਮੇਦਾਰ ਭਾਈ ਸਾਡੇ ਕਿਸਾਨ ਭਰਾਵਾਂ ਨੇ ਸਮਝ ਗਏ ਵੀ ਸਾਰਾ ਕਰੇ ਤਾਂ ਪਰ ਇਹ ਪੰਜਾਬ ਸਰਕਾਰ ਦੀ ਹੈ ਇਹਨਾਂ ਨੂੰ ਬਖਤ ਪੈ ਗਿਆ ਹੋਇਆ ਵੀ ਬੀਜੇਪੀ ਪਿੰਡਾਂ 'ਚ ਜਾਣ ਲੱਗੀ ਪਿੰਡਾਂ 'ਚ ਮੀਟਿੰਗਾਂ ਹੋਣ ਲੱਗੀਆਂ ਪਿੰਨਿਆਂ ਦੇ ਲੋਕ ਨਾਲ ਜੁੜਨ ਲੱਗੇ ਇੱਕ ਹਵਰਾਏ ਪਏ ਨੇ 2027 'ਚ 14 ਫੜ ਪਿੰਡਾਂ ਦੀ ਸਰਕਾਰ ਬਣੂਗੀ ਉਹ ਵੀ ਲੱਗਦਾ ਨਵੇਂ ਪੱਧਰ ਦੀ ਰਾਜਨੀਤੀ ਹੋ ਰਹੀ ਹੈ ਬਿਲਕੁਲ ਗਰੀ ਸੋਚਣਾ ਲੈ ਕੇ ਚੱਲ ਰਹੇ ਜਿਸ ਤਰੀਕੇ ਨਾਲ ਕੈਂਪ ਵੀ ਨਹੀਂ ਲੱਗਣ ਦਿੱਤੇ ਜਾ ਰਹੇ ਤੇ ਹੋਰ ਸਮਾਜ ਸਮਾਜ ਦੇ ਤੌਰ ਤੇ ਲੋਕ ਕੰਮ ਕਰ ਰਹੇ ਉਹ ਵੀ ਰੋਕੇ ਜਾ ਰਹੇ ਆ ਮੈਂ ਤੁਹਾਨੂੰ ਵੀ ਬਾਇਰ ਇਕੱਠਾ ਕਰਦੇ ਬਾਣੇ ਜਿਹੜੇ ਗਰੀਬ ਆਦਮ ਨੂੰ ਅੱਖਣੇ ਕੈਂਪ ਲਾ ਕਰੇ ਨੇ ਇੱਕ ਹੱਕ ਦਾ ਆਪਰੇਸ਼ਨ ਗ੍ਰਾਮ ਤੇ 80 ਤੋਂ 90 ਹਜ਼ਾਰ ਰੁਪਏ ਲੱਗਦਾ ਇੱਕ ਨੋਨ ਫਿਨਿਕਲ ਕੈਂਪਾ ਹੋ ਗਰੀਬਾਨੀ ਕੈਂਪ ਹੈ ਉਹ ਹਰ ਬਿੰਦ ਲੱਗ ਰਹੇ ਨੇ ਪਿਛਲੇ ਕਈ ਸਾਲ ਤੋਂ ਲੱਗ ਰਹੇ ਤੁਸੀਂ ਹੋ ਗਈ ਰੋਕਣ ਲੱਗੇ ਕారణ ਕੀ ਲੱਗਦਾ ਵੀ ਟਾਰਗੇਟ ਕੀਤਾ ਗਿਆ ਕਾਂਸਰ ਸਾਹਿਬ ਨੂੰ ਇਸ ਟਾਈਮ ਕੱਲੇ ਕਾਂਸਰ ਸਾਹਿਬ ਨਾਲ ਤੇ ਮੈਂ ਗੱਲ ਨਹੀਂ ਕਰਦਾ ਟਾਰਗੇਟ ਤਾਂ ਤੇ ਜਾਣੇ ਹਰ ਗਰੀਬ ਦਾ ਜਿਹੜਾ ਕੰਮ ਹੋ ਰਿਹਾ ਉਹਨੂੰ ਟਾਰਗੇਟ ਕਰ ਰਹੇ ਨੇ ਬੀਜੇਪੀ ਦੇ ਨਾਮ ਲੈ ਕੇ ਕారణ ਜਦੋਂ ਕੱਲ ਦੇ ਕੈਂਪੇਚ ਕੋਈ ਬੀਜੇਪੀ ਦਾ ਕੋਈ ਡਾਟਾ ਲੋਡ ਨਹੀਂ ਹੋ ਰਿਹਾ ਇਸ ਉੱਤੇ ਕੋਈ ਰਿਸਟੈਂਸ ਲੱਗਿਆ ਸੀ ਸਿਰ ਡਾਕਟਰ ਬੈਠੇ ਸੀ ਅਫਰ ਚੈੱਕਅਪ ਕਰ ਰਹੇ ਸੀ ਉਹਨਾਂ ਦਵਾਈ ਦੇ ਰਹੇ ਸੀ ਪਰ ਜੇ ਆਸਥਾਨਾਂ ਨੂੰ ਸਹੂਲਤ ਦੇਣੀ ਹੋਵੇ ਤਾਂ ਉਹਦੇ ਵਾਸਤੇ ਪੂਰੀ ਸਰਕਾਰ ਨੂੰ ਡਾਟਾ ਦੀ ਲੋਡ ਪੈਂਦੀ ਹੈ ਕਿ ਨਹੀਂ ਜਦ ਤੱਕ ਲੋਕਾਂ ਦਾ ਡਾਟਾ ਹੀ ਆਮ ਜਨਤਾ ਦਾ ਡਾਟਾ ਸਰਕਾਰ ਕੋਲ ਨਹੀਂ ਪਹੁੰਚੇਗਾ ਉਹ ਯੋਜਨਾਵਾਂ ਦੇ ਵਿੱਚ ਕਿਵੇਂ ਕੰਮ ਦੇ ਵਿੱਚ ਸ਼ਾਮਿਲ ਕਰੇਗੀ ਮੈਂ ਹਾਂ ਪੂਰੇ ਹੁਣ ਜਦੋਂ ਵੀ ਸਰਕਾਰ ਨੇ ਕੋਈ ਤੁਹਾਨੂੰ ਮਦਦ ਦੇਣੀ ਹੈ ਮਾਲੀ ਮਦਦ ਦੇਣੀ ਹੈ ਤੁਹਾਨੂੰ ਕੋਈ ਕੋਈ ਯੋਜਨਾ ਤੁਹਾਨੂੰ ਖਾਤੇ ਚ ਪਾਣੀ ਹੈ ਤਾਂ ਉਹਨਾਂ ਨੂੰ ਬਾਇਟ ਤੁਹਾਡਾ ਪੂਰਾ ਡਾਟਾ ਲੈਣਾ ਹੀ ਪੈਣਾ ਹੈ ਤੁਹਾਡਾ ਕੋਰ ਨੰਬਰ ਵੀ ਲੈਣਾ ਪੈਣਾ ਤੁਹਾਡਾ ਆਈਡੀ ਪ੍ਰੂਫ ਵੀ ਲੈਣਾ ਪੈਣਾ ਤੁਸੀਂ ਬਾਹਰੋਂ ਆ ਕੇ ਕਹੋ ਜੀ ਸਾਨੂੰ ਰਾਸ਼ਨ ਦੇ ਦਿਓ ਚੀਨੀ ਦੇ ਦਿਓ ਕੋਰਬਿਡ ਕੋ ਮਦਦ ਕਰ ਤੁਹਾਡੇ ਯੋਜਨਾਵਾਂ ਕਾਰ ਬਣਾ ਦਿਓ ਜਿਵੇਂ ਦਿੱਲੀ ਚ ਕਹਨੇ ਕਿੰਤਾ ਸੀਗਾ ਚੁੰਗੀ ਝੋਬੜੇ ਵਾਲਿਆਂ ਦੇ ਇੱਕ ਇੱਕ ਚੁੰਗੀ ਝੋਬੜੇ ਚ 15 20 ਕੋਟਾ ਬਣਾ ਦੇ ਸੀਗੇ ਜਿਹੜੇ ਪਿੱਛੇ ਦਿੱਲੀ ਸਰਕਾਰ ਦੀਆਂ ਕੱਟੇ ਨੇ ਉਹ ਬੜਾ ਲੋਹੇ ਪੱਟੇ ਸੀ ਇਹ ਉਦੋਂ ਇੱਕ ਨਲਕੇ ਦੇ ਪਾਰ ਦੇ ਬਰਕਰ ਮਤਲਬ ਝੁੱਗੀ ਬਣਾਈ ਉਹ ਚ 40 ਵੋਟਾ ਬਣਾਤੀਆਂ ਦੋ ਨੰਬਰ ਦੀਆਂ ਪੂਰੇ ਨਿਓ ਚੱਲਣਾ ਹੈਗਾ ਠੀਕ ਹੈ ਜੀ ਜੀ ਸਾਹਿਬ ਜੀ ਅਸਾਦਿਕਾ ਨੂੰ ਮਾਈਕਾ ਦਾ ਬਿੱਤ ਦਿਨ ਹੋਇਆ ਕਿ ਤੁਹਾਡੇ ਵੱਲੋਂ ਇੱਕ ਸਮਾਜਵਾਦੀ ਤੌਰ ਤੇ ਕੈਂਪ ਲਗਾਇਆ ਗਿਆ ਸੀ ਉਸ ਕੈਂਪ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ ਹੈ ਹੋਇਆ ਕਿ ਹੈ ਕੱਲ ਮੌਕੇ ਦੇ ਉੱਤੇ ਕੱਲ ਮੌਕੇ ਤੇ ਇਹ ਸਾਰਿਆਂ ਨੂੰ ਪਤਾ ਹੈ ਵੀ ਕੈਂਸਰ ਫਾਊਂਡੇਸ਼ਨ ਤੇ ਡੈਡੀਕੇਟਿਡ ਬ੍ਰਦਰਸ ਗਰੁੱਪ ਮਿਲ ਕੇ ਹਰ ਹਫਤੇ ਕਿਤੇ ਨਾ ਕਿਤੇ ਕੋਈ ਨਾ ਕੋਈ ਓਕੇਜਨ ਦੇ ਕੈਂਪ ਲਗਾਉਂਦੇ ਰਹਿੰਦੀ ਹੈ ਪਰ ਕੱਲ ਜਦੋਂ ਅਸੀਂ ਸਿੱਧੂਵਾਲ ਵਿੱਚ ਇਸ ਮੁਹਿੰਮ ਦੇ ਤਹਿਤ ਕੈਂਪ ਲਗਾਇਆ ਤਾਂ ਉੱਥੇ ਅਚਾਨਕ ਹੀ ਜਿੰਨੇ ਵੀ ਪੁਲਿਸ ਵਾਲੇ ਸੀ ਮੌਕੇ ਦੇ ਐਸ ਐਚ ਓ ਸੁਖਦੇਵ ਸਿੰਘ ਐਸ ਐਚ ਓ ਬਖਸ਼ੀਵਾਲ ਤਾਂ ਉਹਨਾਂ ਨੇ ਆ ਕੇ ਇੱਕ ਗੱਲ ਪੁੱਛੀ ਵੀ ਤੁਹਾਡੇ ਕੋਲ ਪਰਮਿਸ਼ਨ ਹੈਗੀ ਕੈਂਪ ਲਗਾਣ ਦੀ ਤਾਂ ਜਦੋਂ ਅਸੀਂ ਉਹਨਾਂ ਨੂੰ ਪਰਮਿਸ਼ਨ ਬਾਰੇ ਪੁੱਛਿਆ ਵੀ ਕਿਸ ਚੀਜ਼ ਦੀ ਪਰਮਿਸ਼ਨ ਚਾਹੀਦੀ ਹੈ ਇਹ ਇੱਕ ਸਮਾਜ ਸੇਵੀ ਕੈਂਪ ਹੈ ਸਮਾਜ ਸੇਵੀ ਸੰਸਥਾ ਹੈ ਜਿਹਦੇ ਉੱਪਰ ਕੋਈ ਵੀ ਪਾਰਟੀ ਦਾ ਬੈਨਰ ਨਹੀਂ ਸੀਗਾ ਤਾਂ ਉਹਨਾਂ ਵੱਲੋਂ ਇਹ ਕਿਹਾ ਗਿਆ ਕਿ ਕਿਹਾ ਗਿਆ ਵੀ ਸਾਨੂੰ ਡੀਸੀ ਏਡੀਸੀ ਜਾਂ ਐਸਜੀਐਮ ਦੀ ਪਰਮਿਸ਼ਨ ਚਾਹੀਦੀ ਹੈ ਤਾਂ ਮੌਕੇ ਤੇ ਜਦੋਂ ਮੈਂ ਐਸਜੀਐਮ ਸਾਹਿਬ ਨੂੰ ਫੋਨ ਲਾਇਆ ਤਾਂ ਉਹਨਾਂ ਨੇ ਇੱਕੋ ਗੱਲ ਕਹੀ ਵੀ ਇਹ ਸਮਾਜ ਸੇਵੀ ਕੈਂਪ ਲਗਾਉਣ ਲਈ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਪਰਮਿਸ਼ਨ ਦੀ ਲੋੜ ਨਹੀਂ ਹੈਗੀ ਪਰ ਮੌਕੇ ਤੇ ਐਸਐਚਓ ਨੇ ਕਿਹਾ ਵੀ ਸਾਡੇ ਦਾ ਸਾਨੂੰ ਆਕਾ ਨੇ ਕਿਹਾ ਵੀ ਜਿਹੜੇ ਉਹਨਾਂ ਦੇ ਮਾਲਕ ਨੇ ਆਮ ਆਦਮੀ ਪਾਰਟੀ ਵਾਲੇ ਨੇ ਉਹਨਾਂ ਨੇ ਕਿਹਾ ਚਾਹੇ ਕੋਈ ਗਰੀਬਾਂ ਦੀ ਭਲਾਈ ਲਈ ਸਮਾਜ ਸੇਵੀ ਕੈਂਪ ਵੀ ਕਿਉਂ ਨਹੀਂ ਲੱਗ ਰਿਹਾ ਉਹਨੂੰ ਵੀ ਬੰਦ ਕਰਾਇਆ ਜਾਵੇ ਵੀ ਲੋ ਐਂਡ ਆਰਡਰ ਦੀ ਸਥਿਤੀ ਹੈ ਤੇ ਮੈਂ ਤੁਹਾਡੇ ਸਾਰੇ ਪੱਤਰਕਾਰ ਭਰਾਵਾਂ ਦੇ ਮਾਧਿਅਮ ਨਾਲ ਇਹ ਪੁੱਛਣਾ ਚਾਹਨਾ ਵੀ ਆਰ ਦੋ ਤਰੀਕ ਨੂੰ ਸਿਉਣਾ ਪਿੰਡ ਵਿੱਚ ਕੈਂਸਰ ਕੇਅਰ कॅम्प ਲਗਾਇਆ ਜਾ ਰਿਹਾ ਹੈ ਜੀ ਦਾ ਅਪਰੋਚਰ ਸਾਹਮਣੇ ਪਿਆ ਹੈ ਇਹਦੇ ਵਿੱਚ ਆਪਣੇ ਡਾਕਟਰ ਬਲਬੀਰ ਸਿਹਤ ਮੰਤਰੀ ਪੰਜਾਬ ਵੀ ਇਨਵਾਈਟਡ ਨੇ ਤਾਂ ਇਹ ਵਾਲਾ कॅम्प ਲਗਾਉਣ ਲਈ ਕਿਤੇ ਵੀ ਲੋਅਰਡ ਆਰਡਰ ਦੀ ਸਥਿਤੀ ਨਹੀਂ ਦੇਖੀ ਜਾ ਰਹੀ ਇਹਨਾਂ ਕੋਲ ਕਿਹੜੀ ਪਰਮਿਸ਼ਨ ਹੈ ਉਹ ਪਰਮਿਸ਼ਨ ਦਿਖਾਣ ਵੀ ਜਿਹਦੇ ਤਹਿਤ ਇਹ कॅम्प ਲਗਾਇਆ ਜਾ ਰਿਹਾ ਹੈ ਸਾਡਾ ਇੱਕ ਮੁਫਤ ਆਈ ਚੈੱਕਅਪ कॅम्प ਸੀ ਉਹ ਰੋਕਿਆ ਗਿਆ ਤੇ ਸਰੀਆਮ ਫੋਟੋਆਂ ਪਾ ਕੇ ਫਲੋਸ਼ਰ ਪਾ ਕੇ ਜੀ ਡਾਕਟਰ ਕੁਲਵੀਰ ਇਨਵਾਈਟਡ ਨੇ ਤਾਂ ਉਹਦੇ ਕੈਪਟਲ ਲਗਾਉਣ ਲਈ ਕੋਈ ਵੀ ਲੋਅਰ ਡੋਡਰਿੰਗ ਸਥਿਤੀ ਨਹੀਂ ਬਣਦੀ ਬਸ ਜੇ ਤੁਹਾਡੇ ਨਾਲ ਤਾਂ ਹੋ ਰਿਹਾ ਵੀ ਤੁਸੀਂ ਭਾਜਪਾ ਦੇ ਨਾਲ ਹੋਗੇ ਭਾਜਪਾ ਦੇ ਕੈਂਪਿੰਗ ਰੁਕ ਗਈਆਂ ਨੇ ਇਹ ਜੇ ਆਪਾਂ ਕਹੀਏ ਭਾਜਪਾ ਦੀ ਕੈਂਪਿੰਗ ਤੋਂ ਤਾਂ ਇਹਨਾਂ ਨੂੰ ਡਰ ਪਿਆ ਹੀ ਹੋਇਆ ਵੀ ਭਾਜਪਾ ਦੀ ਸਥਿਤੀ ਡੇ ਬਾਈ ਡੇ ਸ਼ਹਿਰ ਚ ਵੀ ਪਿੰਡਾਂ ਚ ਮਜ਼ਬੂਤ ਹੋ ਰਹੀ ਹੈ ਜਿਵੇਂ ਕਿ ਕੱਲ ਗੰਗਰੋਲੀ ਜੀ ਸਾਡੇ ਪਟਿਆਲਾ ਜ਼ਿਲ੍ਹੇ ਦੇ ਹਾਤੀ ਦੇ ਪ੍ਰਧਾਨ ਨੇ ਉਹਨਾਂ ਨੂੰ ਵੀ ਘਰ ਚ ਨਜ਼ਰਬੰਦ ਕੀਤਾ ਗਿਆ ਸੀਗਾ ਜਦੋਂ ਉਹ ਸਮਾਜ ਭਲਾਈ ਦੇ ਕੈਂਪ ਲਾ ਰਹੇ ਹਨ ਜਿਦੇ ਵਿੱਚ ਜੰਕਲਿਆਨ ਯੋਜਨਾ ਦੇ ਤਹਿਤ ਪਾਰ ਸਰਕਾਰ ਵੱਲੋਂ ਕੇਂਦਰ ਸਰਕਾਰ ਵੱਲੋਂ ਜਿਹੜੀ ਕਿ ਕਿਸਾਨ ਸਨਮਾਨ ਕਾਰਡ, ਈ ਸ਼ਰਮ ਕਾਰਡ, ਆਇਸ਼ਵਨ ਕਾਰਡ ਤੇ ਹੋਰ ਵੀ ਕਿੰਨੀ ਤਰ੍ਹਾਂ ਦੀਆਂ ਸਕੀਮਾਂ ਦਿੱਤੀਆਂ ਜਾ ਰਹੀਆਂ ਜਿਹਦਾ ਕਿ ਭਗਵੰਤ ਮਾਨ ਸਰਕਾਰ ਵੱਲੋਂ ਸਾਢੇ 3 ਸਾਲ ਦੇ ਵਿੱਚ ਕੋਈ ਵੀ ਪੰਜਾਬ ਦੇ ਲੋਕਾਂ ਨੂੰ ਬੈਨੀਫਿਟ ਨਹੀਂ ਦਿੱਤਾ ਗਿਆ ਜੇ ਇਹ ਐਨੇ ناکਾਮ ਨਾ ਹੁੰਦੇ ਤਾਂ ਮੋਦੀ ਜੀ ਨੂੰ ਜਨ ਕਲਿਆਣ ਯੋਜਨਾ ਦੇ ਤਹਿਤ ਪੰਜਾਬ ਚ ਪਿੰਡਾ ਪਿੰਡਾ ਚ ਇਹ ਕੈਂਪ ਲਗਾ ਕੇ ਲੋੜ ਹੀ ਨਾ ਪੈਂਦੀ ਸੁਣਿਆ ਸਰ ਹਰਪਾਲ ਜੀ ਮੈਂ ਕਾਨਫਰੈਂਸ ਕੀਤੀ ਹੈ ਉਹ ਕਹਿੰਦੇ ਲੱਖਾਂ ਹੀ ਕਾਰਡ ਜਿਹੜੇ ਹੈ ਉਹ ਕੱਟੇ ਜਾ ਰਹੇ ਆ ਭਾਜੀ ਬੋਲੋ ਕਿੱਦਾਂ ਦੇਖੋ ਜਿਹੜੇ ਇਹਨਾਂ ਨੇ ਗੱਲ ਕੀਤੀ ਹੈ ਵੀ ਲੱਖਾਂ ਕਾਰਡ ਕੱਟੇ ਜਾ ਰਹੇ ਆ ਰਾਸ਼ਨ ਕਾਰਡ ਦੇ ਉੱਪਰ ਇਹਨਾਂ ਨੇ ਗੱਲ ਕੀਤੀ ਉਹਦੇ ਵਿੱਚ ਜਿਹੜੇ ਇਹਨਾਂ ਨੇ ਫालतू ਕਾਰਡ ਬਣਾਏ ਆ ਜਿਨਨੇ ਵੀ ਫालतੂ ਆਪਾਂ ਕਹੀਏ ਇਹਨਾਂ ਨੇ ਆਪਣੇ ਵਰਕਰਾਂ ਦੇ ਬਣਾਤੇ ਫ੍ਰੀ ਚ ਉਹ ਦੇਣ ਲਈ ਇਸੋल्टा ਜਾਂ ਆਪਾ ਕਹਿੰਦੇ ਇਹ ਇਨਾਂ ਨੇ ਜਿਹਨੇ ਜ਼ਿੰਮੇਦਾਰ ਬੰਦੇ ਆ ਉਹਨਾਂ ਦੇ ਕਾਰਡ ਬਣਾਏ ਆ ਤਾਂ ਉਹ ਬਿਲਕੁਲ ਕਟਣਾ ਬੰਦ ਕਰ ਗਏ ਤੇ ਬਾਕੀ ਨਜਾਇਜ਼ ਕੋਈ ਵੀ ਕਾਰਡ ਨਹੀਂ ਕੱਟ ਰਹੀ ਭਾਜਪਾ ਜਨਤਾ ਪਾਰਟੀ ਇਸ ਦੇ ਨਾਲ ਉਹਨਾਂ ਨੇ ਇਹ ਵੀ આરોਪ ਲਗਾਇਆ ਕਿ ਜਿਹੜਾ ਡਾਟਾ ਇਕੱਠਾ ਹੋਊਗਾ ਇਹ ਡਾਟਾ ਕਦੋਂ ਦੇਸ਼ ਵਿਰੋਧੀ ਤੱਕ ਦਾ ਇਸਤੇਮਾਲ ਕਰ ਸਕਦੇ ਆ ਜਾਂ ਆਮ ਬੰਦੇ ਦਾ ਡਿਜੀਟਲ ਡਾਟਾ ਚੋਰੀ ਹੁੰਦਾ ਤੇ ਉਹਦਾ ਨੁਕਸਾਨ ਹੋ ਸਕਦਾ ਉਹ ਕਿਵੇਂ ਤੁਸੀਂ ਦੇਖਦੇ ਹੋ ਇਸ ਗੱਲ ਸਾਡੇ ਜ਼ਿਲ੍ਹਾ ਪ੍ਰਧਾਨ ਵਿਜੇ ਕੁੱਕਰ ਜੀ ਨੇ ਇਹ ਗੱਲ ਕਹੀ ਹੈ ਵੀ ਜਦੋਂ ਇਨਾਂ ਨੇ ਜੇ ਮਹਿਲਾ ਮਨ ਹਜ਼ਾਰ ਆਪਕ ਸਕੀਮ ਦੇਣ ਲਈ ਕੋਸ਼ਿਸ਼ ਕੀਤਾ ਸੀ ਕੋਸ਼ਣਾ ਕੀਤੀ ਸੀ ਉਸ ਚੀਜ਼ ਦੀ ਉਹਦੇ ਉੱਪਰ ਕਿ ਇਹਨਾਂ ਨੇ ਡਾਟਾ ਇਕੱਠਾ ਨਹੀਂ ਕੀਤਾ ਅੱਜ ਦੀ ਡੇਟ ਵਿੱਚ ਆਪਾਂ ਬੈਂਕ 'ਚ ਖਾਤਾ ਖੋਲਵਾਉਣਾ ਹੋਵੇ ਅੱਜ ਦੀ ਡੇਟ ਵਿੱਚ ਕੋਈ ਵੀ ਸਰਕਾਰੀ ਕੰਮ ਕਰਨਾ ਹੋਵੇ ਉਹਦੇ ਲਈ ਡਾਟੇ ਦੀ ਲੋੜ ਪੈਣਦੀ ਹੀ ਪੈਂਦੀ ਹੈ ਅੱਜ ਦੀ ਡੇਟ ਵਿੱਚ ਜੇ ਲੋਕੀ ਆ ਕੇ ਸਹੂਲਤਾਂ ਜਿਹੜੇ ਭਗਵੰਤ ਮਾਨ ਸਰਕਾਰ ਤੋਂ ਦੁਖੀ ਨੇ ਉਹ ਭਾਜਪਾ ਦੀ ਸਕੀਮਾਂ ਦਾ ਡਾਇਰੈਕਟ ਬੈਨੀਫਿਟ ਲੈਣਾ ਚਾਹੁੰਦੇ ਨੇ ਤਾਂ ਓਬਵੀਅਸ ਆ ਉਸ ਚੀਜ਼ ਦਾ ਡਾਟਾ ਆਪਾਂ ਨੂੰ ਲੈਣਾ ਪਏਗਾ ਤੇ ਸਰਕਾਰ ਦੇ ਵੱਲੋਂ ਜਿੰਨੇ ਵੀ ਨੁਮਾਇੰਦੇ ਆਏ ਆ ਉਹ ਏਜ ਵਾਲਾ ਕੈਂਪ ਲਗਾ ਰਹੇ ਨੇ ਉਹਨਾਂ ਕੋ ਸਰਕਾਰ ਵੱਲੋਂ ਮਾਨਤਾ ਪ੍ਰਾਪਤ ਹੈ ਤਾਂ ਉਹ ਉਹ ਇਹ ਕੈਂਪ ਲਗਾ ਰਹੇ ਨੇ ਸਰਕਾਰੀ ਬੰਦੇ ਨੇ ਸਿੱਧਾ ਉਹਨਾਂ ਨੂੰ ਸਰਕਾਰ ਦਾ ਵੈਂਟੇਜ ਮਿਲਦਾ ਕੋਈ ਐਸਟੀ ਜਿਹੜੀ ਤੁਸੀਂ ਗੱਲ ਕਰ ਰਹੇ ਹੋ ਕਾਉਂਸਲ ਫਾਊਂਡੇਸ਼ਨ ਹੈ ਇੱਕ ਸਮਾਜ ਸੇਵੀ ਸੰਸਥਾ ਦਾ ਨਾਮ ਲੈ ਰਹੇ ਹੋ ਜਿਹੜੀ ਡੈਡੀਕੇਟ ਬਰਦਰ ਦੀ ਗੱਲ ਕਰ ਰਹੇ ਹੋ ਠੀਕ ਹੈ ਜੀ ਸੈਂਟਰ ਸਰਕਾਰ ਜਿਹੜੀ ਹੈ ਆਪਣੀਆਂ ਜਿਹੜੀਆਂ ਯੋਜਨਾਵਾਂ ਆ ਜਾਂ ਲੋਕਾਂ ਤੱਕ ਪਹੁੰਚਾਉਣਾ ਚਾਹੁੰਦੀ ਹੈ ਪਰ ਜਿਹੜੇ ਤੁਹਾਡੇ ਜੋ ਇਹ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਪੰਜਾਬ ਵਿੱਚ ਲਹਿਰ ਬਣ ਰਹੀ ਹੈ ਉਹਦੇ ਤੋਂ ਭਗਵੰਤ ਮਾਨ ਸਰਕਾਰ ਆਮ ਆਦਮੀ ਪਾਰਟੀ ਦੀ ਸਰਕਾਰ ਪੂਰੀ ਤਰ੍ਹਾਂ ਖਬਰਾਈ ਤਾਂ ਕੋਈ ਵੀ ਅਸੀਂ ਕੋਈ ਵੀ ਲੋਕ ਭਲਾਈ ਦੇ ਕੰਮ ਨਹੀਂ ਕਰ ਸਕੇ ਹੈਗੇ ਜੇ ਆਪਾਂ ਗੱਲ ਕਰੀਏ ਚਾਹੇ ਕੈਂਪਸ ਤੋਂ ਹਟ ਕੇ ਵੀ ਆਪਾਂ ਗੱਲ ਕਰੀਏ ਆਪਾਂ ਸੜਕਾਂ ਜਾਣੇ ਆ ਪਟਿਆਲੇ ਦੀ ਆਰਮਾਨ ਸ਼ਾਨ ਆਪਣਾ ਦੁਖਨੇ ਵਾਲਾ ਸਾਹਿਬ ਹੈ ਉਹਦੇ ਸਾਹਮਣੇ 1 ਮਹੀਨੇ ਤੋਂ ਸੜਕ ਪੱਟੀ ਹੋਈ ਹੈ ਉਹਦੇ ਉੱਪਰ ਕੋਈ ਵੀ ਡਿਵੈਲਪਮੈਂਟ ਨਹੀਂ ਕੀਤੀ ਜਾ ਰਹੀ ਪਟਿਆਲੇ ਦੇ ਲੋਕ ਗੈਲੀ ਖੱਜਲ ਪਹਾਰ ਹੁੰਦੇ ਨੇ ਤਾਂ ਕਰਕੇ ਇਹਨਾਂ ਤੋਂ ਪਟਿਆਲੇ ਦੇ ਡਿਵੈਲਪਮੈਂਟ ਦਾ ਹੁੰਦੀ ਨਹੀਂ ਹੈਗੀ ਤਾਂ ਉਹਦੇ ਉੱਪਰ ਜੇ ਕੋਈ ਧਾਰਮਿਕ ਸੰਸਥਾ ਜਾਂ ਸਮਾਜ ਸੇਵੀ ਸੰਸਥਾ ਕੋਈ ਵੀ ਕੈਂਪ ਲਗਾ ਰਹੀ ਹੈ ਇਹਨਾਂ ਨੂੰ ਉਸ ਚੀਜ਼ ਤੋਂ ਵੀ ਬਖਲਾਟ ਹੋ ਰਹੀ ਹੈ ਜੇ ਭਾਜਪਾ ਦਾ ਕੋਈ ਇਹ ਬੰਦਾ ਆਂਦਾ ਹੈ ਬੀਜੇਪੀ ਦਾ ਕੋਈ ਲੀਡਰ ਕੈਂਪ ਵਿੱਚ ਇੱਕ ਮੁੱਖ ਮਹਿਮਾਨ ਦੇ ਤੌਰ ਤੇ ਸ਼ਮੂਲੀਅਤ ਕਰਦਾ ਹੈ ਇਹਨਾਂ ਨੂੰ ਉਸ ਚੀਜ਼ ਤੋਂ ਵੀ ਦਿੱਕਤ ਹੈ ਕਿ ਉਸ ਕੈਂਪ ਨੂੰ ਵੀ ਬੀਜੇਪੀ ਨੇ ਕੈਂਪ ਦਾ ਨਾਮ ਦੇ ਕੇ ਬਦਨਾਮ ਕਰਨ ਦੀ ਕੋਸ਼ਿਸ਼ ਆਖਰੀ ਆਖਰੀ ਸਵਾਲ ਹੈ ਕਿ ਹਾਈ ਕਮਾਂਡ ਦੇ ਨਾਲ ਕੋਈ ਗੱਲਬਾਤ ਕਰੋਗੇ ਇਸ ਪੂਰੇ ਮਾਮਲੇ ਜੋ ਦਰਬੇਵਿਹਾਰ ਤੁਹਾਡੇ ਨਾਲ ਇਹ ਬੀਜੇਪੀ ਦੇ ਵਰਕਰਾਂ ਨਾਲ ਹੋ ਰਿਹਾ ਹੈ ਦੇਖੋ ਤੁਹਾਡੇ ਮਾਧਿਅਮ ਰਾਹੀਂ ਅਸੀਂ ਪੰਜਾਬ ਦੇ ਲੋਕਾਂ ਨੂੰ ਤਾਂ ਇਸ ਚੀਜ਼ ਦਾ ਅਵੇਅਰ ਕਰ ਹੀ ਰਹੇ ਹਾਂ ਵੀ ਪੰਜਾਬ ਸਰਕਾਰ ਦਾ ਪੰਜਾਬ ਦੇ ਲੋਕਾਂ ਲਈ ਕੀ ਰਵੱਈਆ ਹੈ ਉਹ ਕਿਸਾਨ ਵਿਰੋਧੀ ਤਾਂ ਹੈਗੀ ਸੀਗੀ ਪੰਜਾਬ ਸਰਕਾਰ ਹੁਣ ਆਪਾਂ ਨੂੰ ਪਤਾ ਲੱਗਦਾ ਉਹ ਗਰੀਬ ਲੋਕਾਂ ਦੇ ਵਿਰੋਧੀ ਵੀ ਬਣ ਗਈ ਪੰਜਾਬ ਦੇ ਲੋਕਰ ਵਿਰੋਧੀ ਵੀ ਇਹ ਸਰਕਾਰ ਬਣ ਗਈ ਇਸ ਮੁੱਦੇ ਨੂੰ ਲੈ ਕੇ ਅਸੀਂ ਡੀਸੀ ਨੂੰ ਵੀ ਮਿਲਾਂਗੇ ਲੋਰਡ ਪਈ ਅਸੀਂ ਚੀਫ ਸਕੱਟਰੀ ਨੂੰ ਵੀ ਮਿਲਾਂਗੇ ਤੇ ਉੱਪਰ ਜਾ ਕੇ ਅਸੀਂ ਭਾਰਤੀ ਜਨਤਾ ਪਾਰਟੀ ਭਾਰਤ ਸਰਕਾਰ ਦੀ ਹਾਈ ਕਮਾਂਡ ਨੂੰ ਵੀ ਮਿਲਾਂਗੇ ਠੀਕ ਹੈ ਪ੍ਰਦਰਸ਼ਨ ਕਰਨਾ ਵੀ ਕਿਤੇ ਜਿਹਾ ਹੋ ਗਿਆ ਜ਼ਿਲ੍ਹਾ ਪ੍ਰਧਾਨ ਵੀ ਤੁਹਾਡੇ ਨਾਲ ਬੈਠੇ ਹੋ ਜੇਕਰ ਵਰਕਰਾਂ ਦਾ ਟਕਾ ਹੁੰਦਾ ਹੈ ਜ਼ਿਲ੍ਹਾ ਪ੍ਰਧਾਨ ਜੀ ਦੀ ਰਹਿਨਮਾਈ ਨੇ ਕਿ ਜੇ ਅੱਗੇ ਤੋਂ ਇਹਨਾਂ ਨੇ ਲੋਕ ਭਲਾਈ ਦੇ ਕੋਈ ਵੀ ਕੈਂਪ ਲਗਾਉਣ ਦੀ ਲਈ ਰੁਕਾਵਟ ਪਾਈ ਚਾਹੇ ਉਹ ਸਮਾਜਿਕ ਕੈਂਪ ਹੋਵੇ ਚਾਹੇ ਉਹ ਧਾਰਮਿਕ ਕੈਂਪ ਹੋਵੇ ਚਾਹੇ ਉਹ ਭਾਰਤੀ ਜਨਤਾ ਪਾਰਟੀ ਦਾ ਜਨ ਕਲਿਆਣ ਤਹਿਤ 캠ਪ ਹੋਵੇ ਤਾਂ ਅਸੀਂ ਸਾਰੇ ਰੋਜ਼ ਪ੍ਰਦਰਸ਼ਨ ਕਰਾਂਗੇ ਇਹਦੇ ਉੱਪਰ ਪੂਰੀ ਤਰ੍ਹਾਂ ਤਰਨਾ ਲਾਵਾਂਗੇ ਤੇ ਇਹ ਭਾਰਤੀ ਜਨਤਾ ਪਾਰਟੀ ਦੇ ਜਿੰਨੇ ਵੀ ਕਾਰਜਕਰਤਾ ਨੇ ਇਹ ਕੈਂਪ ਲਗਾ ਕੇ ਆਟਮ ਲਈ ਲੋਕਾਂ ਨੂੰ ਉਹਨਾਂ ਦੇ ਹੱਥ ਦੇ ਦੇ ਕੇ ਹਟਣਗੇ ਇੱਕ ਸਵਾਲ ਪ੍ਰਧਾਨ ਜੀ ਤੋਂ ਕਰੀਂਦਰ ਪਾਰਟੀ ਦੀ ਸਰਕਾਰ ਵੇਲੇ ਨਗਰ ਨਿਗਮ ਨੇ ਧਾਰਮਿਕ ਸਥਾਨ ਤੋੜਨ ਦੀ ਕਮੋਹਿੰ ਚਲਾਈ ਹੈ ਕਿ ਦੇਖਿਆ ਉਹਨਾਂ ਸ਼ਹਿਰ ਦੇ ਵਿੱਚ ਵੱਖ-ਵੱਖ ਥਾਵਾਂ ਤੇ ਟੁੱਟ ਰਿਹਾ ਕਾਲੀਦਲ ਨੇ ਪਹਿਲਾਂ ਹੀ ਕਾਨਫਰੰਸ ਕਰਤੀ ਅੱਜ ਉਹ ਧਰਨਾ ਲਾ ਕੇ ਬੈਠੇ ਆ ਪਾਜ ਭਾਗੀ ਕਰ ਲਈਏ ਇੱਕ ਐਸਾ ਬੁੱਢਾ ਸੀ ਜਿਹੜਾ ਗੁਰਦੁਆਰਾ ਸਾਹਿਬ ਦਾ ਤੁਸੀਂ ਐਨਐਸ ਚੌਕ ਤੇ ਸ਼ਹਿਦ ਕਰ ਰਹੇ ਨਹੀਂ ਮੈਂ ਹੋਰ ਦੀ ਗੱਲ ਕਰ ਰਿਹਾ ਜੀ ਮੈਂ ਡੇਰਾ ਟੁੱਟਿਆ ਇੱਕ ਆਪ ਹੀ ਤੋੜ ਰਹੇ ਨੇ ਆਪ ਹੀ ਲੋਕਾਂ ਨੂੰ ਲੈ ਕੇ ਵਾਵਾ ਖੜ ਰਹੇ ਅਸੀਂ ਕਹਿ ਜੇ ਸ਼ਹਿਦਾਰੀ ਹੋਣ ਦੇ ਨਾਤੇ ਅਸੀਂ ਐਨਐਸ ਚੌਕ ਗਏ ਸੀ ਜੀ ਮੌਕਾ ਦੇਖਿਆ ਸੀ ਪਹਿਲਾਂ ਤਾਂ ਇੱਕ ਅਜਿਹਾ ਸਾਡੇ ਤੋਂ ਸੁਪਰੀਮ ਕੋਰਟ ਦਾ ਆਰਡਰ ਹੈ Tata MLA ਸਰ ਵਿੱਚ ਮੈਂਬਰ ਨੇ ਨਾ ਕਰੀ ਨਾ ਬਿਲਕੁਲ ਈਐਮਐਲ ਸਭ ਨੇ ਕਲ ਪਤਨ ਨਹੀਂ ਛੁੱਟਾਂ ਚੱਲੇ ਇਸ ਫਿਰ ਐਮਐਲ ਸਭ ਜਾ ਕੇ ਬੈਠ ਗਏ ਵੀ ਮੈਂ ਬਣਾਤਾ ਕਿਤਾ ਸਿਆਸਤ ਨਾ ਬੀਜਪੀ ਐਜੀ ਸਿਆਸਤ ਨਹੀਂ ਕਰਦਾ ਅੱਜ ਥਾਪਰ ਯੂਨੀਵਰਸਿਟੀ ਦੇ ਬਾਹਰ ਧਰਨਾ ਦਿੱਤਾ ਹੋਇਆ ਆਕਾਲੀ ਦਲ ਨੇ ਕਿ ਜਿਹੜੇ ਆਰਮਿੰਗ ਸਥਾਨ ਤੋੜੇ ਜਾ ਰਹੇ ਨਹੀਂ ਤੋੜੇ ਜਾਣੇ ਚਾਹੀਦੇ ਤੁਸੀਂ ਕੀ ਕਹੋਗੇ ਬੇਸਿਕਲੀ ਤਾਂ ਜਿਹੜੀ ਜਾਇਜ਼ ਚੀਜ਼ ਆ ਉਹਨੂੰ ਤਾਂ ਨਹੀਂ ਤੋੜਨਾ ਚਾਹੀਦਾ ਬਟ ਜਿਹਨ ਤੋੜ ਰਹੇ ਉਹਨਾਂ ਨੂੰ ਸੁਪਰੀਮ ਕੋਰਟ ਦਾ ਆਰਡਰ ਹੈ ਤਾਂ ਤੁਸ ਜੇ ਬੜਾ ਨੋਟਸ ਕੱਢੋਗੇ ਕੁਝ ਉਹਨਾਂ ਦੱਸੋਗੇ ਸਿੱਧੇ ਜੀਸੀਬ ਲੈ ਕੇ ਥੋੜੀ ਚਲੇ ਜਾਓਗੇ ਮੇਰਾ ਤੁਰਾ ਜੀ ਸਿਰੇ ਪੰਜ ਹੋਏ ਤੋੜ ਕੇ ਆ। ਕੋਈ ਤਰੀਕਾ ਹੁੰਦਾ ਹੈ ਹਰ ਚੀਜ਼ ਕਰਨ ਦਾ। ਕੋਈ ਨਗਰ ਨਿਗਮ ਦੀ ਜਗ੍ਹਾ ਹੈ ਧਾਰਮਿਕ ਸੰਸਥਾ ਕੋ ਵੀ ਤੁਸੀਂ ਇਹਦੇ ਪੈਸੇ ਭਰ ਦੋ। ਕੀ ਨਗਰ ਨਿਗਮ ਪਹਿਲਾਂ ਰਿਸ਼ੀਣ ਕਰਾਦੀ ਆਪਣੇ ਕਿਰਾਏਦਾਰਾਂ ਨੂੰ? ਬਿਲਕੁਲ ਜੀ। ਅਸੀਂ ਕਾਇਆਂ ਨਹੀਂ। ਇਹ ਉਹਨਾਂ ਦਾ ਰਿਸ਼ੀਣ ਕਰਨ ਦੀ ਸੇਵਾ ਤੇ। ਜੇ ਤੁਹਾਡੇ ਕੋਲ ਕੋਈ ਅਪਰੋਚ ਕਰਦਾ ਧਾਰਮਿਕ ਸੰਸਥਾਨ ਵਾਲਾ ਤੁਸੀਂ ਉਹਦੇ ਨਾਲ ਖੜੋਗੇ ਜੀ। ਹਾਂ ਅਸੀਂ ਉਹਦੇ ਨਾਲ ਖੜਾਂਗੇ। ਅਸੀਂ ਉਹਨੂੰ ਜੋ ਜੈਨੂਅਲ ਗਾਈਡੈਂਸ ਆਪ ਉਹ ਦਵਾਂਗੇ ਵੀ ਜੇ ਭਾਈ ਤੁਸੀਂ ਅਫੋਰਡ ਕਰ ਸਕਦੇ ਹੋ ਨਗਰ ਨਿਗਮ ਦੀ ਜਗ੍ਹਾ ਤਨ ਨਗਰ ਨੀਗੋਂ ਜੋ ਡੀਸੀ ਰੇਟ ਦੇ ਲੋਕਾਂ ਦੇ ਪੈਸੇ ਪੈਸੇ ਭਰ ਕੇ ਮਿਸ਼ੀਆਂ ਕਰਾ ਲਉ ਬਟ ਨਗਰ ਨੀਗੋਂ ਤਾਂ ਕੇ ਨਾਲ ਅਹਿਆ ਕਾਰਵਾਈ ਨਹੀਂ ਕਰਨੀ ਚਾਹੀਦੀ ਐਮਐਲਏ ਸਾਹਿਬ ਦੋਨੇ ਤਿੰਨੋ ਐਮਐਲਏ ਸਾਹਿਬ ਪਟਿਆਲਾ ਦੇ ਵਿੱਚ ਮੈਂਬਰ ਨੇ ਬੜਾ ਸੈਸਟਿਵ ਮੁੱਦਾ ਹੁੰਦਾ ਹੈ ਤਾਂ ਇਹ ਮੀਟਿੰਗਾਂ ਹੋ ਕੇ ਹੀ ਹੁੰਦਾ ਇਹਨਾਂ ਨੂੰ ਸਭ ਨੂੰ ਆਲਰੇਡੀ ਪਤਾ ਹੁੰਦਾ ਠੀਕ ਹੈ